ਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਇੱਕ ਬਜ਼ੁਰਗ, ਜਿਹੜੀ ਤੁਸੀਂ ਅੱਗੇ ਵੀਡੀਓ ਦੇਖਣੀ ਹੈ, ਬਜ਼ੁਰਗ ਆ Eicher tractor ਤੇ ਡਬਲ ਜੁੱਟੇ ਵਾਲੀ ਟਰਾਲੀ ਲੈ ਕੇ ਆਉਂਦੇ ਆ। ਤੇ ਮੈਂ ਕਿਹਾ ਬਾਪੂ ਨੇ ਤੇ ਵੱਡਿਆਂ ਵੱਡਿਆਂ tractor ਦੇ ਮੂੰਹ ਤੇ ਚਪੇੜ ਮਾਰਤੀ ਹੈ। ਮੋਡੀਫਾਈ ਜ਼ਰੂਰ ਕਰਾਇਆ, ਪਰ ਇੰਜਣ ਇਹ 'ਚ ਕੋਈ ਐਡਾ ਤਗੜਾ ਨਹੀਂ। ਵੇਖੋ ਵੀਡੀਓ ਅੱਗੇ, ਕਰੋ ਚੈੱਕ। Eicher ਚੈੱਕ ਕਰੋ, Eicher ਤੇ ਮਗਰ ਟਰਾਲਾ ਚੈੱਕ ਕਰੋ। Eicher ਚੈੱਕ ਕਰੋ ਬਾਪੂ ਦਾ ਤੇ ਮਗਰ ਟਰਾਲਾ ਚੈੱਕ ਕਰੋ। ਟਰਾਲੇ ਵਾਲਾ ਸਿਰਾ ਹੀ ਲਾਇਆ ਪਿਆ ਬਾਪੂ ਨੇ। ਲਾਇਆ ਕਿ ਨਹੀਂ ਸਿਰਾ? ਬਾਪੂ ਨੇ ਪੂਰੀ ਐਂਡ ਕਰਾਈ ਹੋਈ ਲੈ। ਕਰਤਾ ਕਿ ਨਹੀਂ ਫੇਰ? ਬਾਪੂ, ਇੰਜਣ ਕਿਹੜਾ ਰੱਖਿਆ ਇਹਦੇ 'ਚ?
275 ਦਾ। ਕਿਹੜੀ ਜਗ੍ਹਾ ਆਏ ਹੋ?
ਕਿ ਕਿੱਥੋਂ ਆਏ?
ਪੁਰਾਣੇ ਸਾਲੇ ਤੋਂ।
ਠੀਕ ਆ। ਬਾਪੂ ਨੇ 4x4 fail ਕਰਤੇ ਹਨਾ, ਸਿਰਾ ਲਾਤਾ। ਹੋਰ ਆਈ ਬਾਪੂ ਨੇ ਇਹਦੇ 'ਚ ਰੱਖਿਆ 275 ਦਾ ਇੰਜਣ ਰੱਖਿਆ ਵਾ ਤੇ ਮਗਰਲਾ ਹਿੱਸਾ Eicher ਦਾ ਹੀ ਹੈ ਤੇ PTO ਵਾਲੀ ਹੈ ਟਰਾਲੀ, ਪਰ ਉਹ ਵੀ ਇੱਥੇ ਨਹੀਂ ਚਲਾਉਂਦੇ ਹੈਗੇ, ਪਰ ਡਬਲ ਜੁੱਟੇ ਵਾਲੀ ਟਰਾਲੀ ਪਾਈ ਬਾਪੂ ਨੇ, ਸਿਰਾ ਹੀ ਲਾਇਆ ਵਾ, ਸਿਰਾ ਹੀ। ਇਹ ਕੱਲਾ ਕੱਢ ਲੈਂਦਾ ਪੈਲੀ ਚੋਂ? ਅੱਛਾ।
ਉਹਦੇ ਮਗਰ ਪਾ ਲਈ ਦੀ ਆ।
ਠੀਕ ਆ।
ਬਾਬਾ, ਕਿੰਨੇ ਕਿੰਨੇ ਪੁੱਜੇ ਸੀ? ਹਾਂਜੀ। ਕਿੰਨਾ ਟਾਈਮ ਲੱਗਿਆ ਚੱਲਿਓ? 4 ਘੰਟੇ। 4 ਘੰਟੇ ਪੁਰਾਣੇ ਚੱਲ ਬਾਬਾ ਇੱਥੇ ਪਹੁੰਚ ਗਏ ਐ ਦੇ।
ਇਹਦੇ ਚੱਕਰ ਚੁੱਕਰ ਵੀ ਗੇਅਰ ਦੇ ਵਧਾਏ ਹੋਣੇ ਕਿ ਨਹੀਂ? ਸਿਰਾ ਹੀ ਲਾਤਾ ਬਾਪੂ ਨੇ ਤੇ। ਸਹੀ ਗੱਲ ਆ, ਇਹ ਤੇ ਸਾਡੇ ਹੌਲੈਂਡ ਲੱਤਾਂ ਖੜੀਆਂ ਕਰ ਜਾਂਦੇ ਨੇ ਡਬਲ ਟਾਇਰਾਂ ਵਾਲੀ ਤੇ। ਕਿਉਂ ਭਾਜੀ, ਸਹੀ ਕਿ ਨਹੀਂ? ਪੂਰਾ ਕੋਕਾ ਬਣਾਇਆ ਪਿਆ ਬਾਪੂ ਨੇ, ਪੂਰਾ ਰੇਸ ਰੂਸ ਐ, ਪੂਰਾ ਵੇਟ ਸ਼ੇਟ ਲਾ ਕੇ ਪੂਰੀ ਜੱਸ ਕਰਾਈ। ਟਰਬੋ ਲੱਗੀ ਓ, ਟਰਬੋ ਵੀ ਲੱਗੀ ਹੈ। ਇਹ ਨਹੀਂ ਗੱਲ ਕੋਈ, ਵੇਖੋ, ਇਹ ਵੇਖਣ ਵਾਲੀ ਗੱਲ ਇਹ ਆ ਵੀ ਬਾਪੂ ਨੇ ਇੱਕ ਡਬਲ ਟਾਇਰ ਵਾਲੀ ਟਰਾਲੀ, ਆਹ tractor ਨੇ ਸਾਰਿਆਂ ਦੇ ਮੂੰਹ ਤੇ ਚਪੇੜ ਮਾਰਤੀ ਹੈ ਜੀ, ਜਿਹਨੂੰ ਕਹਿ ਦਿੰਦੇ ਆਪਾਂ ਸਾਰਿਆਂ ਦੇ ਮੂੰਹ ਤੇ। ਚੈੱਕ ਕਰ ਸਕਦੇ ਤੁਸੀਂ, ਮੰਨਦੇ ਕਿ ਨਹੀਂ ਮੰਨਦੇ? ਬਾਪੂ ਦਾ ਜਿਗਰਾ ਵੀ ਇਹ ਤੇ ਬਾਪੂ ਆਇਆ ਬੜੀ ਦੂਰੋਂ ਆ। ਬਾਕੀ ਤੁਹਾਨੂੰ ਸਾਰਾ ਦਿਖਾ ਦਿੰਦੇ ਆ।
ਚੈੱਕ ਕਰ ਲਓ ਟੂਪਾਂ ਟਾਪਾਂ, ਆਪਾਂ ਡਰਦੇ ਆ ਯਾਰ ਸਾਡੇ ਦੀਆਂ ਟੂਪਾਂ ਨਾ ਟੁੱਟ ਜਾਣ, ਆਹ ਨਾ ਹੋ ਜੇ, ਆਹ ਨਾ ਹੋ ਜੇ। ਸਾਰਾ ਕੁਝ ਉਹੋ ਹੀ eicher ਵਾਲਾ ਹਿੱਸਾ ਵਾ, ਬਾਕੀ ਸਾਰਾ ਕੁਝ ਐ ਗੁੱਡ ਵਾ। ਅੱਗੇ ਪੂਰਾ ਸ਼ੀਸ਼ਾ ਸ਼ੂਸ਼ਾ ਲੱਗਾ ਵਾ, ਐ ਸਿਰਾ ਲਾਇਆ ਪਿਆ ਵਾ। ਕੋਈ ਨਾ ਉਹਦਾ ਟਰਬੋ ਲੱਗੀ ਇੰਜਨ ਦੇ, ਪੂਰੀ ਪ੍ਰੋਪਰ ਕੜਾ ਕੁੜਾ ਬਣਾ ਕੇ ਫਿਟਿੰਗ ਕਰਾਈ ਪੂਰੀ ਬਾਪੂ ਨੇ, ਜੈਸ ਕਰਾਇਆ ਪਿਆ ਕੰਮ। ਬਾਪੂ, ਇਹ ਤੇਲ ਦੀ ਐਵਰੇਜ ਤੇ ਬਹੁਤ ਹੋਣੀ ਹੈ।
ਤੇਲ ਦੀ ਐਵਰੇਜ 2500 ਦਾ ਖਾਂਦਾ ਤੇਲ।
ਕਿੰਨੇ ਕਿਲੋਮੀਟਰ ਬਣ ਜਾਂਦਾ ਤੁਹਾਨੂੰ?
80 ਕਿਲੋਮੀਟਰ ਬਣ।
ਆਉਣ ਜਾਣ? ਠੀਕ ਹੈ। ਜਿਗਰੇ ਵਾਲਾ ਬੰਦਾ ਭਰਾਵਾ, ਇਹ ਤੇ 10-10 ਲੱਖ ਵਾਲੇ ਲੈ ਕੇ ਤੇ ਤਾਂ 200 ਲੈ ਕੇ ਆਉਂਦੇ ਆ। ਕਿੰਨਾ ਹੋ ਗਿਆ ਤੁਹਾਡਾ, ਕਿੰਨਾ ਹੋ ਗਿਆ?
ਸਾਡਾ ਹੋਇਆ 285 ਕੁਇੰਟਲ।
ਤੇ ਕਿੰਨੇ ਦਾ ਹੋਊਗਾ tractor trolley?
Tractor trolley ਹੋਣਾ 67 ਕੁਇੰਟਲ ਹੈਗਾ।
ਮਤਲਬ 220 ਦੇ ਲਾਗੇ ਜਾਗੇ ਗੰਨਾ, ਹਨਾ? ਸਿਰਾ ਹੀ ਲਾਤਾ ਜੀ। ਆਹ ਬਾਪੂ ਜੀ ਆ, ਇਹਨਾਂ ਨੇ ਕਰਾਇਆ ਤਿਆਰ। ਮੈਂ ਕਿਹਾ ਜੀ ਮੁੱਖ ਹੀ ਮੋੜਤਾ, ਨਜ਼ਾਰਾ ਹੀ ਬੰਨਤਾ ਵਾ। ਬਾਕੀ ਤੁਹਾਨੂੰ ਚੱਲਦਾ ਵੀ ਦਿਖਾ ਦਿੰਦੇ ਹੋਣੇ ਆਪਾਂ। ਲਾ ਮਿੱਤਰਾ, ਖਾਲੀ ਕਰਤੀਆਂ। ਇਹਦੇ ਵਿੱਚ ਵੇਖ 15 15 ਦੀਆਂ ਨਹੀਂ, ਫਿਰ ਉਹ ਕੱਢ ਲਈਆਂ ਹੋਣੀਆਂ ਉਹਨਾਂ ਨੇ। ਚਲੋ ਜੀ, ਅੱਜ ਵਿਹਲੇ ਹੋਏ ਆ ਅਸੀਂ ਤੀਜੇ ਦਿਨ ਜਾ ਕੇ। ਇਹ ਆ ਵੱਜਦੇ ਕਿ ਨਹੀਂ john deere ਤੇ john deere ਠਾ john deere. ਕਰੋ ਚੈੱਕ ਝਾਟਾ। ਪਰ ਇਹਦੇ ਮਗਰ ਟਰਾਲੀ ਵੇਖੋ ਕਿੱਦਾਂ ਦਾ ਲੱਗਾ, ਸਾਰੇ ਜਣੇ ਕਮੈਂਟ ਕਰਕੇ ਦੱਸਿਓ। eicher ਤੇ eicher ਤੋਂ ਬਾਅਦ ਚ ਆ ਵੇਲੇ ਵੀ ਏਡੀ ਟਰਾਲੀ ਫਿਰਦਾ ਤੇ eicher ਵੀ ਏਡੀ ਪਾਈ ਫਿਰਦਾ ਇਹ। ਲੱਗਦਾ ਕਿ ਨਹੀਂ ਇਹ ਵੀ ਸਿਰਾ। ਚਲੋ, ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਆਪਾਂ ਦੂਜਾ ਗੇੜਾ ਵੀ ਲੋਡ ਕਰਨ ਲੱਗ ਪਏ ਤੇ ਬਾਕੀ ਜੀਂਦੇ ਵੱਸਦੇ ਰਹੋ, ਰੱਬ ਰਾਖਾ। ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਠੀਕ ਆ, ਮਿਲਦੇ ਆ ਅਗਲੀ ਵੀਡੀਓ 'ਚ। Good bye. ਲਓ ਜੀ, ਆਪਣੇ ਚੈਨਲ ਨੂੰ
ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਭੁੱਲਣਾ ਨਹੀਂ।
ਤੇ ਬਾਪੂ ਨੇ tractor ਵਾਲੀ ਜੈਸੀ ਕਰਾਈ। ਤੇ ਵੀਡੀਓ ਕਿੱਦਾਂ ਦੀ ਲੱਗੀ? ਜੀਂਦੇ ਵੱਸਦੇ ਰਹੋ।